ਸ਼੍ਰੀ ਸ਼੍ਰੀ ਰਾਮ ਜੀ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਦੀ ਫਤਿਹ ਮੇਰਾ ਨਾਮ ਹੈ ਜੀ ਐਡਵੋਕੇਟ ਦਵਿੰਦਰ ਰਾਜਪੂਤ ਮੈਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 12 ਮੈਂਬਰਾਂ ਤੇ ਪਟਿਆਲਾ ਡਿਸਟ੍ਰਿਕਟ ਕੋਰਟ 12 ਮੈਂਬਰ ਵੀ ਆ ਜੀ ਤੇ ਇੱਕ ਕੇਸ ਮਾਨਯੋਗ ਅਦਾਲਤ ਪਟਿਆਲਾ ਵਿਖੇ ਪਾਇਆ ਗਿਆ ਸੀਗਾ ਜਿਹਦੇ ਵਿੱਚ ਅਰਮਾਨ ਮਲਿਕ ਯੂਟਿਊਬਰ ਤੇ ਉਸ ਦੀਆਂ ਜਿਹੜੀਆਂ ਚਾਰ ਪਤਨੀਆਂ ਨੇ ਜੋ ਕਿ ਐਸ ਪਰ YouTube ਰਿਕਾਰਡ ਜਿਹੜਾ ਤੁਸੀਂ Google ਕਰਕੇ ਚੈੱਕ ਵੀ ਕਰ ਸਕਦੇ ਹੋ ਉਹਦੇ ਵਿੱਚ ਸਾਰਾ ਐਵੀਡੈਂਸ ਸਾਰੀਆਂ ਇਹਦੀਆਂ ਵੀਡੀਓ ਸਾਰੀਆਂ ਇਹਦੇ ਆ ਪਾਸਟ ਸਾਰੀ ਹਿਸਟਰੀ ਇਹਦੀ ਜੋ ਵੀ ਸੀਗਾ ਸਾਰੇ ਸਬੂਤ ਇਕੱਠੇ ਕਰਕੇ ਇੱਕ ਕੇਸ ਪਾਇਆ ਗਿਆ ਸੀ ਵੀ ਅਰਮਾਨ ਮਲਿਕ ਅਗਰ Hindu ਹੈ ਤਾਂ ਉਹ Hindu ਮੈਰਿਜ ਦੇ ਐਕਟ ਦੇ ਅੰਡਰ ਸਿਰਫ ਇੱਕ ਵਿਆਹ ਕਰਾ ਸਕਦਾ ਦੌਰਾਨ ਤਫਤੀਸ਼ ਇਹਦੇ ਖੁੱਲ੍ਹ ਦੀ ਐਸੈਪਟੈਂਸ ਐ ਇਹਦੀ ਪਾਇਲ ਮਲਿਕ ਦੀ ਇਹਦੀ ਕ੍ਰੀਤਿਕਾ ਮਲਿਕ ਦੀ ਐਸੈਪਟੈਂਸ YouTube ਤੇ ਪਈ ਐ ਵੀ ਅਸੀਂ ਇਹ ਦੋਨੋਂ ਇਹਦੀਆਂ ਜਨਾਨੀਆਂ ਵਾਂ ਤੇ YouTube ਦੇ ਰਾਹੀਂ ਹੀ ਇੱਕ ਵੀਡੀਓ ਮੇਰੇ ਕੋਲ ਆਈ ਸੀ ਹੋਰ ਵੀ ਬੰਦਿਆਂ ਨੇ ਮੈਨੂੰ ਅਪਰੋਚ ਕੀਤਾ ਜਿੱਥੋਂ ਕੇ ਪੂਰੇ ਭਾਰਤ ਚੋਂ ਮੈਨੂੰ ਬਹੁਤ ਸਮਰਥਨ ਮਿਲਿਆ ਜਿਸ ਸਮਰਥਨ ਕਰਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਸੁਮਿਤਰਾ ਨਾਮ ਦੀ ਇੱਕ ਲੜਕੀ ਸੀਗੀ ਹੋ ਸਕਦਾ ਨਾਮ ਥੋੜਾ ਬੋਤਾ YouTube ਦੇ ਕਾਰਨ ਕਈ ਵਾਰ ਚੇਂਜ ਵੀ ਹੋ ਜਾਂਦਾ ਬਟ ਇੱਕ ਲੇਡੀ 17 ਸਾਲ ਦੀ ਉਮਰ ਚ ਜਿਹਦੇ ਚ ਚਾਈਲਡ ਮੈਰਿਜ ਐਕਟ ਵੀ ਲੱਗਦਾ ਉਸ ਲੜਕੀ ਦੇ ਨਾਲ ਐਸ ਪਰ ਜੋ YouTube ਤੇ ਹੈ ਕਿ ਇਹਦੀਆਂ ਦੋ ਕੁੜੀਆਂ ਵੀ ਸੀ ਅਰਮਾਨ ਮਲਿਕ ਦੀ ਜਿਹੜੀ ਸਭ ਤੋਂ ਪਹਿਲੀ ਸ਼ਾਦੀ ਸੀ ਇਹਦੀ ਉਸ ਸ਼ਾਦੀ ਸੁਮਿਤਰਾ ਤੋਂ ਵਿਆਹ ਕਰਨ ਤੋਂ ਬਾਅਦ ਦੋ ਕੁੜੀਆਂ ਹੋਈਆਂ ਫਿਰ ਇਹਨੇ ਉਹਨੂੰ ਛੱਡ ਕੇ ਜਿਹੜੀ ਇਹਦੇ ਪਿੰਡ ਚ ਰਹਿੰਦੀ ਹੈ ਉਨੂੰ ਛੱਡ ਕੇ YouTube ਦੀ ਵੀਡੀਓਜ਼ ਦੇ ਮੁਤਾਬਕ ਔਰ ਜੋ ਐਵੀਡੈਂਸ ਮਿਲੇ ਆ ਉਹਦੇ ਮੁਤਾਬਕ ਫਿਰ ਇੰਨੇ ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ ਨਾਲ ਵਿਆਗ ਰਾਇਆ ਹੋਇਆ ਜਿਹੜਾ ਕਿ ਖੁਦ ਵੀ ਐਸੈਪਟ ਕਰਦਾ ਔਰ ਪਾਇਲ ਵੀ ਐਸੈਪਟ ਕਰਦੀ ਹੈ ਕ੍ਰਿਤਿਕਾ ਵੀ ਐਸੈਪਟ ਕਰਦੀ ਹੈ ਉਹਦਾ ਸਾਰਾ ਐਵੀਡੈਂਸ ਅਸੀਂ ਜੱਜ ਸਾਹਿਬ ਅੱਗੇ ਰੱਖਿਆ ਜੱਜ ਸਾਹਿਬ ਨੇ ਪੂਰੀ ਗਹਿਰਾਈ ਨਾਲ ਇੱਕ ਇੱਕ ਸਬੂਤ ਇੱਕ ਇੱਕ ਫੈਕਟ ਜੋ ਵੀ ਸੀ ਇਸ ਕੇਸ ਦੇ ਵਿੱਚ ਉਹ ਦੇਖਿਆ ਤੇ ਇਹਦੀਆਂ ਜਿਹੜੀਆਂ ਪਰ ਅਰਮਾਨ ਮਲਿਕ ਤੇ ਇਹਦੀਆਂ ਵਾਈਫਸ ਐ ਉਹ ਸਾਰੀਆਂ ਵਾਈਫਸ ਨੂੰ ਤਿੰਨ ਵਾਈਫਸ ਐ ਇੱਕ ਲక్ష్ਦੀਪ ਨਾਮ ਦੀ ਕੁੜੀ ਐ ਉਹਦਾ ਸਟੇਟਸ ਹਜੇ ਕਲੀਅਰ ਨਹੀਂ ਐ ਕਿ ਉਹ ਵਾਈਫ ਐ ਉਹ ਇਸਨੇ ਲਿਵਿੰਗ ਚ ਐ ਉਹ ਖੁਦ ਆਕੇ ਕੋਰਟ ਚ ਦੱਸੂਗੀ ਔਰ ਉਹਦੇ ਬਾਰੇ ਚਾਨਣਾ ਪਾਇਆ ਜਾਊਗਾ ਹੁਣ ਮਾਨਯੋਗ ਜੱਜ ਸਾਹਿਬ ਨੇ 2 ਸਤੰਬਰ 2025 ਨੂੰ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਜਿਹੜਾ ਕਿ ਕੱਲ 11 8 2025 ਨੂੰ ਮਾਨਯੋਗ ਜੱਜ ਸਾਹਿਬ ਨੇ ਕੀਤਾ ਸੀ ਤੇ ਅੱਜ ਇਹ ਆਰਡਰ ਮੈਨੂੰ ਮਿਲਿਆ ਹੈ ਇਸ ਕੇਸ ਦੇ ਵਿੱਚ ਟੋਟਲ 5 ਬੰਦੇ ਮੁਜਰਮ ਨੇ ਇਸ ਚਾਰ ਵਿਆਹ ਵਾਲੇ ਛੜੀ ਅੰਤਰ ਚ ਇਹ ਸਾਰਾ ਛੜੀ ਅੰਤਰ ਹੁਣ ਕੋਰਟ ਦੇ ਸਾਹਮਣੇ ਸਬੂਤਾਂ ਦੇ ਸਮੇਤ ਰੱਖ ਦਿੱਤਾ ਗਿਆ ਜਿਸ ਵਿੱਚ ਅਸੀਂ ਮਾਨਯੋਗ ਅਦਾਲਤ ਤੋਂ ਪੂਰੀ ਤਰ੍ਹਾਂ ਸੈਟੀਸਫਾਈਡ ਆ ਬਹੁਤ ਹੀ ਵੱਡੀ ਜਿੱਤ ਹੋਈ ਹੈ ਕਿਉਂਕਿ ਇਹਨਾਂ ਨੇ ਪਟਿਆਲਾ ਪੰਜਾਬ ਪੂਰੇ ਭਾਰਤ ਦਾ ਜਿਹੜਾ ਸੱਭਿਆਚਾਰ ਹੈ ਉਸ ਨੂੰ ਖਰਾਬ ਕੀਤਾ ਹੈ ਸਭਿ ਸੰਸਕ੍ਰਿਤੀ ਨੂੰ ਖਰਾਬ ਕੀਤਾ ਹੈ ਤੇ ਸਾਡੇ ਛੋਟੇ ਛੋਟੇ ਜਿਹੜੇ ਬੱਚੇ ਐ ਮਾਵਾਂ ਭੈਣਾਂ ਨੇ ਜਿਹੜੀਆਂ ਇਹਦੀਆਂ ਗਲਤ ਵੀਡੀਓ ਔਰ ਚਾਰ ਚਾਰ ਵਿਆਹ ਤਿੰਨ ਤਿੰਨ ਵਿਆਹ ਫੇਸਬੁੱਕ ਤੇ ਸਨੈਪਚੈਟ ਤੇ YouTube ਤੇ ਉਸ ਅਕਾਊਂਟਾਂ ਦੇ ਵਿੱਚ ਦੇਖ ਰਹੇ ਨੇ ਤੇ ਉਹ ਦੇਖਣ ਤੋਂ ਬਾਅਦ ਉਹਨਾਂ ਦੇ ਦਿਮਾਗ ਤੇ ਗਲਤ ਅਸਰ ਪੈ ਰਿਹਾ ਇਸ ਨੂੰ ਠੱਲ ਪਾਣ ਲਈ ਕੇਸ ਪਾਇਆ ਗਿਆ ਸੀਗਾ ਜਿਦੇ ਨਾਲ ਹੋਰ ਯੂਟਿਊਬਰ ਐਸਾ ਕੁਝ ਨਾ ਕਰਨ ਔਰ ਸਾਡਾ ਜਿਹੜਾ ਸੱਭਿਆਚਾਰਾ ਹੈ ਉਹ ਸਹੀ ਰਵੇ ਤੇ ਜਿਹੜਾ ਦੂਜਾ ਕੇਸ ਸੀਗਾ ਇਹ ਪਾਇਆ ਗਿਆ ਸੀਗਾ ਇਹੀ ਚਾਰ ਪੰਜ ਬੰਦਿਆਂ ਦੇ ਤੇ ਇਹਨਾਂ ਦੇ ਸਟਾਫ ਦੇ ਖਿਲਾਫ ਵੀ ਇਸ ਦੇ ਵਿੱਚ ਇਹ ਸੀਗਾ ਇਹ ਦੂਸਰੇ ਕੇਸ 'ਚ ਵੀ ਬਾਨਯੋਗ ਜੱਜ ਸਾਹਿਬ ਨੇ ਇਹਨਾਂ ਨੂੰ ਕੋਰਟ ਦੇ ਵਿੱਚ ਨੋਟਿਸ ਕੀਤਾ ਹੈ 2 ਸਤੰਬਰ 2025 ਲਈ ਇਹ ਸੀਗਾ ਵੀ ਜਿਵੇਂ ਇਹ ਗਲਤ ਵੀਡੀਓ ਇਸ ਤਰ੍ਹਾਂ ਦੇ ਸ਼ਾਰਟ ਡਰੈਸ ਪਾ ਕੇ ਸ਼੍ਰੀ ਕਾਲੀ ਮਾਤਾ ਜੀ ਦਾ ਰੂਪ ਧਾਰਨ ਕੀਤਾ ਇਹਨਾਂ ਹੋਰ ਵੀ ਇਸ ਤੋਂ ਇਲਾਵਾ ਕੁਝ ਜਿਮ ਦੇ ਵਿੱਚ ਅਸ਼ਲੀਲ ਵਸਤਰ ਪਾ ਕੇ ਤੇ ਦੋ ਜਨਾਨੀਆਂ ਨੂੰ ਆਪਸ ਵਿੱਚ ਦਿਖਾ ਕੇ ਪ੍ਰੂਫ ਕਰਨਾ ਹੈ ਕਿ ਮੈਂ ਦੋ ਵਿਆਹ ਕਰਾਏ ਹੋਏ ਨੇ ਮਤਲਬ ਐਸਾ ਕੁਝ ਕੰਟੈਂਟ ਮੈਂ ਨਹੀਂ ਦੱਸੂੰਗਾ ਪੂਰਾ ਕਿਉਂਕਿ ਜਿਹੜਾ ਪਰਸਨਸ ਐ ਥੋੜੇ ਅਲਰਟ ਹੋ ਜਾਣਗੇ ਉਮਾਨਯੋਗ ਅਦਾਲਤ ਦੇਵੀ ਜੀ ਜਦੋਂ ਇਹ ਆਣਗੇ ਤੇ ਆਪਣਾ ਪੱਖ ਰੱਖਣਗੇ ਉਸ ਤੋਂ ਬਾਅਦ ਮੈਂ ਡਿਸਕਲੋਜ਼ ਕਰੂੰਗਾ ਮੀਡੀਆ ਨੂੰ ਬਹੁਤ ਕੁਝ ਹੈ 122 122 ਵੀਡੀਓਜ਼ ਹੈ ਇਹਨਾਂ ਦੇ ਔਰ 122 ਦੇ ਕਰੀਬ-ਕਰੀਬ ਮੈਂ ਸਬੂਤ ਲਾਏ ਆਂ ਕੋਰਟ 'ਚ ਇਸ ਦੇ ਵਿੱਚ ਵੀ ਸਾਰਾ ਕੰਟੈਂਟ ਜੱਜ ਸਾਹਿਬ ਨੇ ਵਾਚ ਕੀਤਾ ਸਾਰੇ ਸਬੂਤ ਵਾਚਨ ਤੋਂ ਬਾਅਦ ਮਾਨਯੋਗ ਅਦਾਲਤ ਨੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਜਿਹਦੇ ਨਾਲ ਕਿ ਯੂਟਿਊਬਰਸ ਦੇ ਉੱਪਰ ਜਿਹੜਾ ਪੰਜਾਬ ਦਾ ਸੱਭਿਆਚਾਰ ਤੇ ਸਾਡੇ ਭਾਰਤ ਦਾ ਸੱਭਿਆਚਾਰ ਨੂੰ ਖਰਾਬ ਕਰਨ ਲਈ ਇਹ ਗਲਤ ਵਸਤਰਾਂ 'ਚ ਛੋਟੀਆਂ-ਛੋਟੀਆਂ ਕੁੜੀਆਂ ਯਕਰੇਲੂ ਲੇਡੀਜ਼ ਉਹ ਗਲਤ ਕੰਟੈਂਟ ਬਣਾਉਂਦੀਆਂ ਨੇ ਉਹਦੇ ਤੇ ਠੱਲ ਪਏਗੀ। ਔਰ ਇਸ ਠੱਲ ਨੂੰ ਪਾਣਾ ਬੜਾ ਜ਼ਰੂਰੀ ਸੀ ਕਿਉਂਕਿ ਸਾਡੇ ਪਰਿਵਾਰਕ ਔਰ ਸਾਡੇ ਜਿੰਨਾ ਸੱਭਿਆਚਾਰ ਦੇ ਲੋਕ ਨੇ ਪਟਿਆਲਾ ਦੇ ਵਸਨੀਕ, ਪੰਜਾਬ ਦੇ ਵਸਨੀਕ, ਪੂਰੇ ਇੰਡੀਆ ਦੇ ਵਸਨੀਕ ਉਹ ਲੋਕਾਂ ਨੂੰ ਇਨਾਂ ਦਾ ਜਿਹੜਾ ਗਲਤ ਕੰਟੈਂਟ ਹੈ ਉਹ ਦੇਖਣ ਨੂੰ ਦੁਬਾਰਾ ਨਹੀਂ ਮਿਲੂਗਾ ਇਨਾਂ ਤੋਂ ਇਲਾਵਾ ਵੀ ਹੋਰ ਯੂਟਿਊਬਰ ਕੋਈ ਗਲਤ ਕੰਟੈਂਟ ਬਣਾਉਣ ਦੀ ਭਵਿੱਖ ਵਿੱਚ ਕੋਸ਼ਿਸ਼ ਨਹੀਂ ਕਰੂਗਾ ਜਿਹਦੇ ਨਾਲ ਕਿ ਸਾਡਾ ਸੋਸ਼ਲ ਔਰ ਸਾਡਾ ਸਭਿਆਚਾਰ ਸੁਧਰੇਗਾ ਰਾਜਪੂਤ ਜੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਮਾਨਯੋਗ ਕੋਰਟ ਦੇ ਵੱਲੋਂ ਜਿਹੜੇ ਡਾਇਰੈਕਸ਼ਨ ਦਿੱਤੇ ਗਏ ਨੇ ਕਿ ਕੀ ਇਹਨਾਂ ਨੂੰ ਕਿਸੇ ਆਪਾ ਪਰਸਨਲ ਤੌਰ ਤੇ ਪੇਸ਼ ਹੋਣ ਦੀ ਬਿਲਕੁਲ ਬਿਲਕੁਲ ਇਹ ਜਿਹੜੇ ਪੰਜ ਬੰਦੇ ਆ ਔਰ ਜਿਹੜਾ ਵੀ ਇਸ ਕੇਸ ਦੇ ਵਿੱਚ ਜਿਹਦਾ ਜਿਹਦਾ ਮੈਂ ਨਾਮ ਪਾਇਆ ਇਹ ਸਾਰੇ ਬੰਦੇ ਪਰਸਨਲੀ ਕੋਰਟ 'ਚ ਹਾਜ਼ਰ ਹੋਣਗੇ 2 ਸਤੰਬਰ ਨੂੰ ਔਰ ਐਸ ਪਰ ਦਾ ਲੇਟੈਸਟ ਰੂਲ ਆਫ ਦਾ ਬੀ ਐਨ ਐਸ ਐਂਡ ਬੀ ਐਨ ਐਸ ਜਿਹੜੇ ਮੋਦੀ ਸਾਹਿਬ ਨੇ ਨਵੇਂ ਕਾਨੂੰਨ ਬਣਾਏ ਆ ਉਹਨਾਂ ਦੇ ਮੁਤਾਬਕ ਮੈਂ ਇਹਨਾਂ ਨੂੰ ਵਟਸਐਪ ਦੇ ਉੱਪਰ ਇਹਨਾਂ ਦੀ ਈਮੇਲ ਆਈਡੀ ਤੇ ਔਰ ਇਹਨਾਂ ਦੇ ਐਡਵੋਕੇਟ ਨੂ ਵੀ ਮੈਂ ਉਹ ਭੇਜਤਾ ਐ ਔਰ ਉਸ ਦੇ ਉੱਪਰ ਉਹ ਇੱਕ ਤਰ੍ਹਾਂ ਦੀ ਡਿਲੀਵਰੀ ਹੀ ਹੁੰਦੀ ਐ ਵੀ ਇਹਨਾਂ ਨੂੰ ਇਹ ਸਬੰਧ ਮਿਲ ਗਏ ਨੇ ਉਹਨਾਂ ਦੇ ਜੀ ਵਕੀਲ ਪੇਸ਼ ਹੋਏ ਸੀ ਕਿ ਅੱਜ ਨਹੀਂ ਉਹਨਾਂ ਦੇ ਵਕੀਲ ਹੁਣ 2 ਤਰੀਕ ਨੂੰ ਪੇਸ਼ ਹੋਣਗੇ 2 ਸਤੰਬਰ ਨੂੰ ਕਿਉਂਕਿ ਨੋਟਿਸ ਕੱਲ 11/8 ਨੂੰ ਸ਼ੁਰੂ ਹੋਇਆ ਤੇ ਉਹ ਹੁਣ ਉਹਨਾਂ ਕੋਲੇ ਭੇਜਿਆ ਜਾ ਚੁੱਕਿਆ ਆਲਰੇਡੀ ਮੈਂ ਭੇਜ ਚੁੱਕਿਆ ਕਿਉਂਕਿ ਇਹ ਪ੍ਰोसीजर ਆਫ ਕੋਰਟ ਹੁੰਦਾ ਉਸ ਨੂੰ ਐਸ ਪਰ ਲਾਅ ਹੀ ਚੱਲਣਾ ਪੈਂਦਾ ਸਾਨੂੰ ਸਟੈਪ ਬਾਈ ਸਟੈਪ ਇਹ ਮੈਂ ਆਪਣੇ ਐਂਡ ਤੋਂ ਪਹੁੰਚਾਤਾ ਹੈ ਜਿਹਦਾ ਮੇਰੇ ਕੋਲ ਸਬੂਤ ਹੈ ਪਹਿਲੀ ਵਾਈਫ ਦੀ ਗੱਲ ਕਰ ਰਹੇ ਹਾਂ ਜੀ ਉਹ ਤਾਂ ਕੋਈ ਤੁਹਮ ਪਤਾ ਲੱਗੇਗਾ ਵੀ ਡਿਵੋਰਸ ਦਿੱਤਾ ਗਿਆ ਸੀ ਜਾਂ ਨਹੀਂ ਦਿੱਤਾ ਗਿਆ ਹੈ ਸਰ ਉਹੀ ਜਾਣਨ ਲਈ ਇੱਕ ਦੇਖੋ ਜੱਜ ਸਾਹਿਬ ਇੱਕ ਕੋਰਟ ਦੋਸ਼ੀ ਨੂੰ ਵੀ ਇੱਕ ਮੌਕਾ ਦਿੰਦੀ ਹੈ ਆਪਣਾ ਪੱਖ ਰੱਖਣ ਲਈ ਹਿੰਦੂ ਮੈਰਿਜ ਐਕਟ ਦੇ ਮੁਤਾਬਕ ਕੀ ਜਿਹੜਾ ਵਿਅਕਤੀ ਹੈ ਉਹਦਾ ਥੋੜਾ ਵਿਸਤਾਰਕ ਦੱਸੋ ਕਿ ਇਹ ਦੋਸ਼ੀ ਕਿਵੇਂ ਹੋਣ ਪਾਇਆ ਜਾਂ ਨਹੀਂ ਕਿ ਹਿੰਦੂ ਮੈਰਿਜ ਐਕਟ ਕੀ ਕਹਿੰਦਾ ਹੈ ਹਿੰਦੂ ਮੈਰਿਜ ਹਿੰਦੂ ਮੈਰਿਜ ਐਕਟ ਦੇ ਅੰਦਰ ਸਿਰਫ ਲੀਗਲੀ ਇੱਕ ਵਾਈਫ ਅਲਾਉਡ ਹੈ ਬਸ ਮਤਲਬ ਉਸ ਤੋਂ ਕੋਈ ਲਾਵਾ ਨਹੀਂ ਨਹੀਂ ਜਿਹੜਾ ਹਿੰਦੂ ਹੋਣ ਦਾ ਜਿਹੜਾ ਦਾਵਾ ਕਰਨੇ ਉਹਦੇ ਮੁਤਾਬਕ ਇਹਨਾਂ ਦੇ ਦੁਆਰਾ ਗਲਤ ਕੀਤਾ ਗਿਆ ਜੇਕਰ ਕੋਈ ਦੇਖੋ ਜੇ ਇਹ ਕਹਿੰਦਾ ਮੈਂ ਹਿੰਦੂ ਆ ਤਾਂ ਇਹ ਹਿੰਦੂ ਮੈਰਿਜ ਐਕਟ ਦੇ ਮੁਤਾਬਕ ਇੱਕ ਵਿਆਹ ਕਰਾ ਸਕਦਾ ਹੈ ਇਹਦੀ ਖੁਦ ਹੀ ਐਡਮਿਸ਼ਨ ਹੈ ਸਾਰਾ ਪੰਜਾਬ ਨਹੀਂ ਸਾਰਾ ਇੰਡੀਆ ਜਾਣਦਾ ਹੈ ਕਿ ਦੀਆ ਵਾਈਫ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਪਰ ਕੀ ਲੱਗਦਾਗਾ ਤੁਸੀਂ ਇਸ ਦੇ ਵਿੱਚ ਇੰਨਾ ਇੰਟਰਸਟ ਦਿਖਾ ਰਹੇ ਹੋ ਕਿ ਲਈ ਕਈ ਲੋਕਾਂ ਦੇ ਦੁਆਰਾ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਾਣਬੁੱਝ ਕੇ ਜਿਹੜਾ ਇੱਕੋ ਬੰਦੇ ਨੂੰ ਟਾਰਗੇਟ ਕੀਤਾ ਜਿਹੜਾ ਇਸ ਦੀ ਕੀ ਕਹਦਾ ਨਹੀਂ ਇੱਕ ਬੰਦੇ ਨੂੰ ਨਹੀਂ ਟਾਰਗੇਟ ਕੀਤਾ ਜਾ ਰਿਹਾ ਮੇਰਾ ਟਾਰਗੇਟ ਹੈਗਾ ਜਿਹੜੇ YouTubeers Facebook ਤੇ ਗੰਦ ਪਾਉਂਦੇ ਆ ਉਹ ਸਾਰਿਆਂ ਨੂੰ ਮੈਂ ਟਾਰਗੇਟ ਕਰਦਾ ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਜੇ ਕਿਸੇ ਹੋਰ YouTuber ਦਾ ਵੀ ਮੈਨੂੰ ਕੋਈ ਗੰਦ ਮਿਲ ਗਿਆ ਸੋਸ਼ਲ ਮੀਡੀਆ ਤੇ ਮੈਂ ਕੇਸ ਬੰਦਾਂਮ دیر ਨਹੀਂ ਲਾਣੀ ਮੈਂ ਐਨਾ ਹੀ ਕੇਸ ਪਾਉਂਗਾ ਉਸ ਤੇ ਔਰ ਇਹਦੇ ਵਿੱਚ ਇੱਕ ਨਹੀਂ ਹੈ ਇੱਕ ਦੋ ਇਹ ਮਤਲਬ 22 ਪੇਜਾਂ ਦੀ ਪਟੀਸ਼ਨ ਹੈ 22 ਦੇ 22 ਪੇਜਾਂ ਦੇ ਵਿੱਚ ਇੱਕ ਪੇਜ ਤੇ ਪੰਜ ਸਵਾਲ ਨੇ ਤਕਰੀਬਨ ਤਾਂ ਤੁਸੀਂ ਹਿਸਾਬ ਲਾ ਲਓ ਉਹ ਸਾਰੇ ਸਵਾਲਾਂ ਦਾ ਜਵਾਬ ਇਹਦੀ ਪੂਰੀ ਫੈਮਿਲੀ ਕੋਰਟ ਜਾ ਕੇ ਇਨ ਰਿਟਰਨ ਚ ਦੇਊਗੀ ਤੇ ਅਦ비 ਵਾਲੇ ਮਾਮਲੇ 'ਚ ਵੀ ਤੁਸੀਂ ਪਟੀਸ਼ਨ ਪਾਈ ਸੀ ਕੀ ਕੋਈ ਅਪਰੋਚ ਕੀਤੀ ਗਈ ਹੈ ਉਹਨਾਂ ਦੇ ਫੈਮਿਲੀ ਦੇ ਦੁਆਰਾ ਤੁਹਾਡੇ ਕੋਲ ਵੀ ਇਹਨਾਂ ਕੇਸ ਨੂੰ ਰੈਨ ਦੇ ਵੀ ਆਪਣਾ ਬੇਅਦਬੀ ਵਾਲਾ ਕੇਸ ਮੇਰੇ ਟੋਟਲ 3 ਕੇਸ ਹੈ ਇਹਨਾਂ ਦੇ ਉੱਪਰ ਦੋ ਕੇਸਾਂ ਦੇ ਵਿੱਚ ਇਹਨਾਂ ਨੂੰ ਨੋਟਿਸ ਜਾਰੀ ਹੋ ਗਿਆ ਹੈ ਜਿਹੜਾ ਤੀਸਰਾ ਕੇਸ ਹੈ ਉਸ ਦੇ ਵਿੱਚ ਕੱਲ 11 ਤਰੀਕ ਹੀ ਲੱਗੀ ਸੀ ਉਹਦੇ ਵਿੱਚ ਜੱਜ ਸਾਹਿਬ ਛੁੱਟੀ ਤੇ ਸੀ ਪਹਿਲਾਂ ਐਸ ਐਚਓ ਕੋਤਵਾਲੀ ਵੱਲੋਂ ਰਿਪੋਰਟ ਆਣੀ ਸੀ ਉਹ ਆ ਗਈ ਸੀਗੀ ਪਿਛਲੀ ਡੇਟ ਤੇ ਕੱਲ ਵਾਲੀ ਡੇਟ ਦੇ ਵਿੱਚ ਰਿਪੋਰਟ ਜਿਹੜੀ ਐਸ ਐਸ ਪੀ ਸਾਹਿਬ ਤੋਂ ਮੰਗੀ ਸੀ ਜੱਜ ਸਾਹਿਬ ਨੇ ਉਹ ਵੀ ਆ ਗਈ ਹੈ ਉਹ ਕੋਰਟ 'ਚ ਹਾਜ਼ਰ ਹੋ ਗਈ ਹੈ ਉਦੇ ਫੈਕਟਸ ਮੈਂ ਅਜੇ ਤੁਹਾਨੂੰ ਡਿਸਕਲੋਜ਼ ਨਹੀਂ ਕਰਾਂਗਾ ਉਹ ਵੀ ਖੁਸ਼ਖਬਰੀ ਤੁਹਾਨੂੰ ਜਲਦੀ ਦੇਾਂਗੇ ਉਹਦੀ 21 8 ਤਰੀਕ ਹੈ 21 8 ਨੂੰ ਜੱਜ ਸਾਹਿਬ ਉਹ ਜਿਹੜਾ ਫੈਸਲਾ ਦੇਣਗੇ ਉਸਦੀ ਵੀ ਤੁਹਾਨੂੰ ਮੀਡੀਆ ਦੇ ਰਾਹੀਂ ਜਾਣਕਾਰੀ ਦਿੱਤੀ